ਬਾਪੂ, ਕੱਖ ਹੀ ਵਾਲੇ ਹੋਏ ਪਏ ਆ ਯਾਰ।
ਓਏ ਪੱਟ ਦਿਆਂਗੇ, ਬਾਹਲੇ ਕਿੰਨੇ ਆ, ਕਿਤੇ ਕਿਤੇ ਆ ਯਾਰ, ਪੱਟ ਦਿਆਂਗੇ, ਐਂ ਕਿਉਂ ਕਰਦਾ ਹੁੰਦਾ? ਚੱਲ ਪੁੱਤ ਬਣ ਕੇ ਪੱਟ, ਮਾੜੇ ਮੋਟੇ ਹੀ ਐ।
ਬਾਪੂ, ਇਹ ਚ ਜਿੰਕ ਜੁੰਕ ਪਾ ਦੇ।
ਓਏ ਜਿੰਕ ਨੂੰ ਕੀ ਐ, ਇਹ ਤਾਂ ਝੋਟਾ ਐ, ਦੇਸੀਆਂ 'ਚ ਜਿੰਕ ਪਾਉਣ ਨੂੰ ਕੀ ਹੁੰਦੀ ਐ, ਉਹ ਤਾਂ ਮੁੱਛਲ ਮਾਛਲ ਤੰਗ ਕਰਦੇ ਐ, ਇਹ ਤਾਂ ਊਂ ਹੀ ਹੋ ਜਾਂਦੇ ਐ।
ਜੇ ਮਾੜੇ ਦਿਨ ਹੋਣ, ਉਹ ਤਾਂ ਝੋਟੇ ਵੀ ਰੰਗਣ ਲੱਗ ਜਾਂਦੇ ਆ।
ਓਏ ਇਹਨੂੰ ਕੁਛ ਨਹੀਂ ਹੁੰਦਾ, ਇਹ ਤਾਂ ਦੇਸੀ ਹੁੰਦੇ ਆ, ਐਂ ਹੋ ਜਾਂਦੇ ਐ। ਬਸ ਯੂਰੀਆ ਦੇ ਇੱਕ ਅੱਧਾ ਗੱਟਾ ਭਾਲਦੇ ਹੁੰਦੇ, ਇਹਨਾਂ ਨੂੰ ਕੀ ਹੁੰਦਾ ਐ?
ਮੰਨ ਲੈ ਮੇਰੀ ਜਿੰਕ ਜੁੰਕ ਪਾ ਦੇ।
ਉਹ ਪਾਈ ਤਾਂ ਹੈਗੀ ਆ, ਹੋਰ ਐ ਭੈਣ ਦੀ ਬਿੰਦੇ ਝੱਟੇ ਜਿੰਕ ਪਾ ਪਾ ਕੇ ਤਾਂ ਪੂਰੇ ਆਏ ਖੜੇ ਐ।
ਤੂੰ ਪਹਿਲੀ ਵਾਰ ਲਾਇਆ, ਖਰਚਾ ਕਰ ਲੈ।
ਖਰਚਾ ਕਰ ਤਾਂ ਦਿੱਤਾ, ਹੁਣ ਲੋਹਾ ਘਾਟ ਪਾਤੀ, ਜਿੰਕ ਪਾਤੀ, ਭੈਣ ਦੀ ਯੂਰੀਏ ਦਾ ਗੱਟਾ ਪਾਤਾ। ਹੋਰ ਮੈਂ ਇਹਦੇ ਵਿੱਚ ਢਾਲੇ ਸਿੱਟ ਦਿਆਂ ਲਿਆ ਕੇ? ਕਰ ਤਾਂ ਦਿੱਤਾ ਖਰਚਾ, ਹੁਣ ਇਦੂੰ ਉੱਤੇ ਖਰਚਾ ਕੌਣ ਕਰਦਾ ਹੁੰਦਾ? ਦੁਬਾਰੇ ਫੇਰ ਯੂਰੀਆ ਪਾ ਦਿਆਂਗੇ ਤੇ ਉਹ ਪਾ ਦਿਆਂਗੇ, ਇੰਨੇ ਹੀ ਹੁੰਦਾ ਹੁੰਦਾ। ਆ ਦੇਖੀ ਫੰਗੀ ਫੁੰਗੀ ਸਾਈਡ ਛਿੜਕ ਦੇ ਕੋਈ ਫੰਗੀ।
ਕੋਈ ਫੰਗੀ ਸਾਈਡ ਛਿੜਕ ਦੇ।
ਓ ਯਾਰ, ਮੈਂ ਤੈਨੂੰ ਆਖੀ ਜਾਂਦਾ, ਫੰਗੀ ਸਾਈਡ ਨੂੰ ਇਹ ਮੁੱਛਲ ਹੈਗਾ, ਦੇਸੀ ਹੈ। ਜੇ ਇਹਨਾਂ ਦੇ ਫੰਗੀ ਸਾਈਡ ਛਿੜਕਣ ਲੱਗ ਗਏ, ਫਿਰ ਤਾਂ ਮੈਂ ਮੁੱਛਲ ਹੀ ਲਾ ਲੈਂਦੇ, ਜੇ ਇੰਨੀ ਭਕਾਈ ਕਰਨੀ ਸੀ। ਭਕਾਈ ਕਰਨ ਕੰਨੋਂ ਤਾਂ ਦੇਸੀ ਬੀਜਦੇ ਆ ਲੋਕ, ਵੀ ਚੱਲ ਦੋ ਗੱਟੇ ਯੂਰੀਆ ਦੇ ਪਾਏ ਤੇ ਆਪੇ ਹੋ ਜਾਂਦਾ ਹੈ। ਮੁੱਛਲ 'ਚ ਭਕਾਈ ਹੁੰਦੀ ਆ, ਦੁਬਾਰੇ ਦੁਬਾਰੇ ਜਿੰਕ ਫੰਗੀ ਸਾਈਡ ਪੈਂਦੇ ਆ। ਇਹ 'ਚ ਕੌਣ ਪਾਉਂਦਾ ਹੈ? ਇਹ ਤਾਂ ਲਕੇਰਾ ਜਿੰਕ ਲੋਹਾ ਘਾਟ ਤੇ ਯੂਰੀਏ ਦਾ ਪਾ ਕੇ ਦੋ ਵਾਰੀ 'ਚ ਗੱਟਾ ਬਸ।
ਇਹਦਾ ਰੇਟ ਕਿੰਨਾ ਹੈ?
ਇਹਦਾ ਤਾਂ ਆਹੀ ਹੁੰਦਾ 22, 2250।
ਤੇ ਮੁੱਛਲ ਦਾ?
ਮੁੱਛਲ ਦਾ ਤਾਂ ਭਾਈ ਜੇ ਹੁਣ 1401 ਲਾਉਣੇ ਆ, ਉਹਦਾ ਤਾਂ 5, 5500 ਨੂੰ ਵੀ ਵਗ ਜਾਂਦਾ, PB1 ਦਾ ਵੀ 5000 ਨੂੰ ਵਗ ਜਾਂਦਾ, 18 1847 ਬਾਹਲੇ ਪਏ ਆ।
ਫਿਰ ਤੂੰ ਉੱਚੇ ਰੇਟ ਵਾਲਾ ਲਾਉਣਾ ਸੀ।
ਉੱਚੇ ਰੇਟ ਵਾਲਾ ਝੋਨਾ ਤਾਂ ਲਾ ਲੈਂਦੇ, ਉੱਚੇ ਰੇਟ ਵਾਲਾ ਆਪਣਾ ਵਾਹਣ ਹੈ ਨਹੀਂਗਾ। ਵਾਹਣ ਮੁੱਛਲ ਵਾਲਾ ਕਿਤੇ, ਦੇਸੀ ਦਾ ਮਸਾਂ ਹੁੰਦਾ, ਨਰਮੇ ਵਾਲੇ ਵਾਹਣ ਐ। ਆਪਾਂ ਤਾਂ ਧੱਕੇ ਨਾਲ ਲਾਉਣੇ ਆ, ਇੱਥੇ ਵੀ ਸੁੰਡੀ ਪੈ ਜਾਂਦੀ ਐ, ਨਰਮੇ ਨੂੰ ਕੋਈ ਹੱਲ ਨਹੀਂ ਹੈ। ਮੁੱਛਲ ਵਾਲੇ ਵਾਹਣ ਕਿੱਥੇ ਐ? ਉਹ ਵੇਖ ਲੈ ਭੈਣ ਦੀ ਖੱਟਾ ਜਿਹਾ ਹੋਈ ਜਾਂਦਾ, ਚੱਕੀ ਇੱਧਰ, ਉਹ ਵੇਖ ਸਾਰਾ ਕੁਛ ਪਾਇਆ ਹੈ। ਇਹ ਤਾਂ ਨਰਮੇ ਵਾਲੇ ਵਾਹਣ ਐ, ਬਸ ਇੱਕ ਉਹ ਡਰਦੇ ਮਾਰਿਆਂ ਨੇ ਵੀ ਗੁਲਾਬੀ ਸੁੰਡੀ ਨਾ ਪੈ ਜੇ ਤਾਂ, ਨਰਮੇ ਵਰਗੀ ਤਾਂ ਰੀਸ ਹੀ ਨਹੀਂ। ਕੇਰਾਂ ਤੂੰ ਬਾਲਾ ਬੀਜ ਦੇ ਤੇ ਉਦੂੰ ਬਾਅਦ ਆਹ ਹੁਣ ਗੁਲਾਬੀ ਸੁੰਡੀ ਪੈਣ ਲੱਗ ਗਈ, ਇਹਨੇ ਫਿੱਕੇ ਪਾ ਦੇ ਲੋਕ। ਨਰਮਾ ਤੂੰ ਕੇਰਾਂ ਬੀਜ ਦੇ, ਕਿ ਦੋ ਵਾਰੀ ਸੀਲਰ ਮਾਰ ਦੇ, ਕੱਖ ਮਾਰ ਦੇ, ਆਪੇ ਹੀ ਟੱਪ ਜਾਂਦਾ ਹੈ। ਇਹ ਤਾਂ ਹੁਣ ਜਿੱਦੇ ਦਾ ਬੀਜਿਆ ਉਹਦੇ ਦਾ ਵਿੱਚ ਰਹਿਣਾ ਪੈਂਦਾ ਹੈ। ਕਦੇ ਕੱਖ ਹੋ ਗਏ, ਕਦੇ ਵੱਟਾਂ ਦੇ ਹੋ ਗਏ। ਇੱਕ ਮੇਰੇ ਸਾਲੜੇ ਦਾ ਪਹਿਲੇ ਕਿਹੜੇ ਭੇਤ ਨਹੀਂ ਸੀ, ਮੈਂ ਜਿੰਕ ਤੇ ਲੋਹਾ ਘਾਟ ਤੇ ਯੂਰੀਆ ਇਕੱਠੀ ਰਲਾ ਲਈ ਪੂਰੀ ਗੱਟੇ ਦੀ। ਹਾਂ। ਤੇ ਉਹ ਪਾਣੀ ਬਣ ਗਿਆ। ਹਾਂ। ਤੇ ਜਦੋਂ ਛਿੜਕਣ ਲੱਗਾ ਭੈਣ ਦੇ ਨਾਲ ਇੰਨੇ ਨੇ ਹੱਥ ਛਿੱਲ ਤੇ, ਤੇ ਮੁੱਠੀ 'ਚ ਹੀ ਨਾ ਆਇਆ ਕਰੇ, ਮਸਾਂ ਪਾਣੀ ਛਿੜਕਿਆ ਮੈਂ ਤਾਂ। ਫੇਰ ਇੱਕ ਨੇ ਦੱਸਿਆ ਕਿ ਭਾਈ ਇਹਦਾ ਕੱਲੇ ਝੜੂੰਗੇ ਦੀ ਰਲਾਉਂਦੇ ਹੁੰਦੇ ਆ। ਤਾਂ ਭੈਣ ਚੋ ਉਹ ਗਲਤੀ ਹੋ ਗਈ, ਇੰਨੇ ਨੇ ਹੱਥ ਵੱਢ ਤੇ ਮਸਾਂ ਲੋਟ ਆਈ ਐ।
ਹੈਂ?
ਤੇ ਹੋਰ ਸਾਰੀ ਇਕੱਠੀ ਰਲਾ ਤੀ ਮੈਂ ਤਾਂ ਭੈਣ ਨੇ ਦੀ।
ਐਂ ਪਹਿਲੇ ਪਹਿਲੇ ਕਿਹੜੇ ਹਿਸਾਬ ਨਹੀਂ ਆਉਂਦਾ ਬੰਦੇ ਨੂੰ। ਨਰਮੇ ਦਾ ਕੀ ਹੈ, ਨਰਮੇ ਦਾ ਤਾਂ ਭਾਵੇਂ ਅਣਜਾਣ ਬੰਦਾ ਵੀ ਕਰ ਸਕਦਾ ਨਰਮਾ ਤਾਂ।
ਤੇ ਹੋਰ।
ਬੀਜ ਦੇ ਤੇ ਉਦੋਂ ਬਾਅਦ ਸੀਲਰ ਮਾਰਦੇ, ਕੱਖ ਹੀ ਮਾਰਨੇ ਆ। ਇਹਦਾ ਭੈਣ ਚੋ।
ਸਭ ਨੂੰ ਪਤਾ ਨਰਮੇ ਦਾ।
ਹਾਂ, ਇਹ ਔਖਾ ਹੈ ਕਿਰਾਂ ਦਾ। ਤੰਗੋਂ ਦਾ ਦੇਸੀ ਲਾਇਆ ਪਹਿਲਾਂ, ਤੂੰ ਕਹਿੰਦਾ ਕਿ ਮੁੱਛਲ ਲਾ ਦੇ। ਤੰਗੋਂ ਦੇਸੀ ਲਾਇਆ ਵੀ ਕਿਰਾਂ ਹਿਸਾਬ ਆਜੂ, ਫਿਰ ਆਪਾਂ ਮੁੱਛਲ ਲਾ ਲਾਂਗੇ, ਠੀਕ ਹੈ। ਤੇ ਦਰਮਿਆਨੇ ਜੇ ਵਾਹਣ ਆ ਆਪਣੇ, ਇਹਦਾ ਨਰਮੇ ਹੋਣੋਂ ਹਟ ਕੇ ਤਾਂ ਪੰਗਾ ਲੈ ਲਿਆ, ਨਹੀਂ ਤਾਂ ਆਪਾਂ ਪੰਗਾ ਲੈਂਦੇ ਨਹੀਂ ਸੀ। ਚੱਲ ਮੈਂ ਤੂੰ ਕੱਖ ਪੱਟ ਚੰਗਾ, ਤੇ ਮੈਂ ਆ ਗਿਆ, ਚਾਹ ਚਾਹ ਪੀ ਜਾਵਾਂ। ਚੱਲ ਤੈਨੂੰ ਤਾਂ ਨਹੀਂ ਲਿਆਉਣੀ ਚਾਹ?
ਨਾ।
ਬਸ ਫਿਰ ਪੱਟ ਪੁੱਤ ਬਣ ਕੇ ਲੱਗ ਜਾ, ਛੇਤੀ ਕੰਮ ਨਿਬੇੜ ਦੇ। ਇੱਕ ਆਹ ਵੱਟ ਰਹਿ ਗਈ ਆਪਣੀ, ਉਦੋਂ ਬਾਅਦ ਆਪਾਂ ਫਰੀ ਐ।